ਅਚਾਨਕ ਮੂਹਰੇ ਜੇ ਕੋਈ ਐਕਸੀਡੈਂਟ ਦੀ ਸੂਰਤ ਬਣ ਜਾਏ, ਇੱਕਦਮ ਬੰਦੇ ਨੂੰ ਸਭ ਕੁਝ ਭੁੱਲ ਜਾਂਦਾ, ਰੱਬ ਦਾ ਨਾਮ ਚੇਤੇ ਆਉਂਦਾ। ਫਿਰ ਬੰਦਾ ਕਹਿੰਦਾ ਬਚ ਗਏ ਓਏ, ਰੱਬ ਨੇ ਬਚਾ ਲਿਆ। ਜਦੋਂ ਸਾਹਮਣੇ ਮੌਤ ਦਿਸਦੀ, ਨਾਮ ਹੀ ਉਦੋਂ ਚੇਤੇ ਆਉਂਦਾ ਰੱਬ ਦਾ। ਇਸ ਲਈ ਪਾਤਸ਼ਾਹ ਨੇ ਕਿਹਾ, ਭਾਈ ਮਰਨਾ ਯਾਦ ਰੱਖੋ। ਜਿਹੜੇ ਬੰਦੇ ਨੂੰ ਦੁਨੀਆ 'ਚ ਆਪਣਾ ਮਰਨਾ ਯਾਦ ਹੈ, ਕਿਸੇ ਨਾਲ ਬੇਈਮਾਨੀ ਨਹੀਂ ਕਰੇਗਾ, ਕਿਸੇ ਨਾਲ ਧੋਖਾ ਨਹੀਂ ਕਰੇਗਾ, ਕਿਸੇ ਨਾਲ ਫਰਾਡ ਨਹੀਂ ਕਰੇਗਾ। ਕਿਉਂ? ਉਹਨੂੰ ਮਰਨਾ ਯਾਦ ਹੈ। ਉਹਦੇ ਅੰਦਰ ਦਇਆ ਪੈਦਾ ਹੋਏਗੀ, ਉਹ ਕਿਸੇ ਤੇ ਜ਼ਬਰ ਜ਼ੁਲਮ ਨਹੀਂ ਕਰੇਗਾ। ਜ਼ਬਰ ਜ਼ੁਲਮ ਹੀ ਉਦੋਂ ਹੁੰਦਾ ਜਦੋਂ ਆਪ ਭੁੱਲ ਜਾਏ ਬੰਦੇ ਨੂੰ ਮਰਨਾ। ਇਹ ਪਾਤਸ਼ਾਹ ਨੇ ਨੁਕਤਾ ਦੱਸਿਆ, ਭਾਈ ਮਰਨਾ ਯਾਦ ਰੱਖੋ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਬਹੁਤ ਲੰਬਾ ਸਮਾਂ ਭਾਈ ਮਰਦਾਨਾ ਜੀ ਰਹੇ। ਇਤਿਹਾਸ ਕਹਿੰਦਾ ਵੀ ਜਦੋਂ ਭਾਈ ਮਰਦਾਨਾ ਜੀ ਦਾ ਅੰਤਮ ਵਕਤ ਆਇਆ ਨਾ, ਉਦੋਂ ਉਹ ਵਾਪਸ ਚੌਥੀ ਉਦਾਸੀ ਤੋਂ ਮਹਾਰਾਜ ਆ ਰਹੇ ਸਨ, ਖੁਰਮ ਦੀ ਧਰਤੀ ਤੇ ਪਹੁੰਚੇ। ਲੰਡੇ ਦਰਿਆ ਨਾਲ ਖੁਰਮ ਇੱਕ ਧਰਤੀ ਹੈ ਅਰਬ ਦੀ। ਉੱਥੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਬੈਠਿਆਂ ਭਾਈ ਮਰਦਾਨੇ ਨੇ ਕਿਹਾ, ਮਹਾਰਾਜ ਅੱਜ ਕੁਝ ਚੰਗਾ ਜਿਹਾ ਮਹਿਸੂਸ ਨਹੀਂ ਹੋ ਰਿਹਾ। ਕਹਿੰਦੇ ਮਰਦਾਨੇ ਕੀ ਹੋ ਰਿਹਾ? ਕਹਿੰਦੇ ਮਹਾਰਾਜ ਐਂ ਲੱਗਦਾ ਜਿਵੇਂ ਸਰੀਰ ਚੋਂ ਕੁਝ ਘਟਿਆ ਹੋਵੇ ਕੁਝ। ਪਾਤਸ਼ਾਹ ਨੇ ਭਾਈ ਮਰਦਾਨੇ ਦਾ ਮਸਤਕ ਦੇਖਿਆ ਤੇ ਹਜ਼ੂਰ ਨੇ ਬਚਨ ਕਹੇ, ਮਰਦਾਨਿਆ ਤੇਰੀ ਸਾਡੀ ਪੂਰੀ ਹੋ ਗਈ ਲੱਗਦਾ। ਕਹਿੰਦੇ ਮਹਾਰਾਜ ਸਮਝਿਆ ਨਹੀਂ। ਕਹਿੰਦੇ ਮਰਦਾਨਿਆ ਤੇਰੀ ਉਮਰ ਪੂਰੀ ਹੋ ਗਈ। ਮਹਾਰਾਜ ਫਿਰ ਮੈਂ ਘਰ ਨਹੀਂ ਜਾਵਾਂਗਾ? ਘਰ ਤਾਂ ਇੱਥੋਂ ਤਲਵੰਡੀ ਬਹੁਤ ਦੂਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਨਹੀਂ ਮਰਦਾਨਿਆ, ਤੇਰਾ ਅੰਤਮ ਵਕਤ ਹੀ ਇੱਥੇ ਲਿਖਿਆ ਹੋਇਆ ਹੈ। ਤੇਰਾ ਅੰਤਮ ਵਕਤ, ਅੰਤਮ ਸਮਾਂ ਹੀ ਇੱਥੇ ਲਿਖਿਆ ਹੋਇਆ ਹੈ। ਕਹਿੰਦੇ ਮਹਾਰਾਜ ਫਿਰ ਮੈਨੂੰ ਕੀ ਹੁਕਮ ਹੈ? ਕਹਿੰਦੇ ਮਰਦਾਨਿਆ ਤੂੰ ਮੰਗ ਕੀ ਚਾਹੀਦਾ? 50 ਵਰਿਆਂ ਤੋਂ ਵੱਧ ਸਾਡੇ ਨਾਲ ਰਹਿ ਕੇ ਕੀਰਤਨ ਕੀਤਾ। ਮਰਦਾਨਿਆ ਜੋ ਅਸੀਂ ਕਹਿੰਦੇ ਰਹੇ ਉਹ ਤੂੰ ਕਰਦਾ ਰਿਹਾ, ਅੱਜ ਤੇਰੀ ਵਾਰੀ ਹੈ, ਅੰਤਮ ਸਮਾਂ ਆ ਗਿਆ, ਮੰਗ ਕੀ ਚਾਹੀਦਾ? ਜੇ ਤੂੰ ਕਵੇਂ ਤੇਰੀ ਇੱਥੇ ਕਬਰ ਬਣਾ ਦਈਏ, ਦੁਨੀਆ ਪੂਜੇਗੀ ਤੈਨੂੰ ਸਦੀਆਂ ਤੱਕ। ਮਰਦਾਨੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਸਰੀਰ ਦੀ ਕਬਰ ਚੋਂ ਕੱਢ ਕੇ ਹੁਣ ਮਿੱਟੀ ਦੀ ਕਬਰ 'ਚ ਨਾ ਪਾਇਓ। ਮਹਾਰਾਜ ਤੁਸੀਂ ਕਹਿੰਦੇ ਹੋ ਦੁਨੀਆ ਪੂਜੇਗੀ, ਤੇਰੀ ਕਬਰ ਬਣਾ ਦਈਏ, ਰਹਿੰਦੀ ਦੁਨੀਆ ਤੱਕ ਤੇਰੀ ਕਬਰ ਤੇ ਮੇਲੇ ਲੱਗਣਗੇ। ਕਹਿੰਦੇ ਨਹੀਂ ਮਹਾਰਾਜ, ਸਰੀਰ ਦੀ ਕਬਰ ਚੋਂ ਕੱਢ ਕੇ ਹੁਣ ਮੈਨੂੰ ਇੱਟਾਂ ਦੀ ਕਬਰ 'ਚ ਨਾ ਪਾਇਓ, ਮਹਾਰਾਜ ਮੈਨੂੰ ਮੁਕਤੀ ਦੇ ਦਿਓ। ਪਾਤਸ਼ਾਹ ਨੇ ਬਚਨ ਕਹੇ, ਹੋਰ ਕੁਝ ਮੰਗ ਆਪਣੇ ਘਰ ਪਰਿਵਾਰ ਬੱਚਿਆਂ ਵਾਸਤੇ। ਕਹਿੰਦੇ ਨਹੀਂ ਮਹਾਰਾਜ ਕੁਝ ਨਹੀਂ ਚਾਹੀਦਾ। ਫਿਰ ਹਜ਼ੂਰ ਨੇ ਬਚਨ ਕਹੇ, ਮਰਦਾਨਿਆ ਮੁਕਤੀ ਚਾਹੁੰਦਾ ਤੇ ਇੱਕ ਕੰਮ ਕਰ। ਕਹਿੰਦੇ ਮਹਾਰਾਜ ਦੱਸੋ।
ਮੁਕਤੀ ਚਾਹੁੰਦਾ ਹੈ, ਇੱਕ ਕੰਮ ਕਰ, ਇੱਕ ਵਾਰ ਆਪਣਾ ਧਿਆਨ ਜੋੜ ਕੇ ਆਪਣਾ ਘਰ, ਪਰਿਵਾਰ, ਬੱਚੇ, ਪਿੰਡ ਸਭ ਕੁਝ ਯਾਦ ਕਰ ਲੈ। ਉਸ ਤੋਂ ਬਾਅਦ ਆਪਣੀ ਸੁਰਤ ਪਰਿਵਾਰ ਵਿੱਚ ਨਾ ਲੈ ਕੇ ਜਾਈਂ, ਤੇਰੀ ਸੁਰਤ ਨੂੰ ਨਿਰੰਕਾਰ ਵਿੱਚ ਰੱਖਣਾ। ਉਸ ਤੋਂ ਬਾਅਦ ਨਾ ਆਪਣੀ ਸੁਰਤ ਡੁਲਾਈਂ। ਦੇਖੋ, 50 ਵਰਿਆਂ ਤੋਂ ਵੱਧ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਰਹੇ ਭਾਈ ਮਰਦਾਨਾ, ਉਹਨੂੰ ਵੀ ਮਹਾਰਾਜ ਅੰਤ ਵੇਲੇ ਰਾਹ ਦੱਸ ਰਹੇ ਵੀ ਮਰਨਾ ਕਿਵੇਂ। ਇਹ ਨਹੀਂ ਕਿ ਆਪਾਂ ਕਹੀਏ ਮੈਂ ਸੇਵਾ ਬਹੁਤ ਕਰਦਾ ਜੀ, ਮੈਂ ਪਾਠ ਬੜਾ ਕੀਤਾ। ਅੰਤ ਵੇਲੇ ਆ ਚੀਜ਼ ਸਿੱਖਣੀ ਪਏਗੀ। ਇੱਥੇ ਆਪਾਂ ਜੇ ਸੰਗਤ ਵਿੱਚ ਬੈਠੇ, ਇਹਦਾ ਬਹਿਣ ਦਾ ਲਾਭ ਹੈ। ਜੇ ਆਪਣੀ 5 ਮਿੰਟ ਵੀ ਸੁਰਤ ਟਿਕ ਗਈ, ਇਹ ਅੰਤ ਵੇਲੇ ਚੀਜ਼ ਕੰਮ ਆਉਂਦੀ ਹੈ। ਇੱਕ ਵਾਰ ਸੁਰਤ ਟਿਕਾ ਕੇ ਧਿਆਨ ਨਾਲ ਕਹੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ waheguru. ਅੰਤ ਵੇਲੇ ਚੀਜ਼ ਕੰਮ ਆਉਂਦੀ। ਹਜ਼ੂਰ ਨੇ ਕਿਹਾ, ਮਰਦਾਨਿਆ, ਇੱਕ ਵਾਰ ਧਿਆਨ ਲਾ ਕੇ ਆਪਣਾ ਘਰ, ਪਰਿਵਾਰ, ਬੱਚੇ, ਪਿੰਡ ਯਾਦ ਕਰ ਲੈ। ਉਸ ਤੋਂ ਬਾਅਦ ਆਪਣੀ ਸੁਰਤ ਪਰਿਵਾਰ 'ਚ ਨਾ ਲੈ ਕੇ ਜਾਈਂ, ਫਿਰ ਤੇਰੀ ਸੁਰਤ ਨਿਰੰਕਾਰ ਵਿੱਚ ਰੱਖਣੀ ਹੈ, ਨਾਮ ਵਿੱਚ। ਕਹਿੰਦੇ ਮਹਾਰਾਜ ਠੀਕ ਹੈ। ਮਰਦਾਨੇ ਨੇ ਅੱਖਾਂ ਬੰਦ ਕੀਤੀਆਂ, ਧਿਆਨ ਨਾਲ ਵੇਖਿਆ ਆਪਣਾ ਪਿੰਡ, ਆਪਣਾ ਘਰ, ਆਪਣੇ ਬੱਚੇ, ਆਪਣੀਆਂ ਧੀਆਂ, ਪੁੱਤ ਯਾਦ ਕਰ ਲਏ। ਫਿਰ ਅੱਖਾਂ ਖੋਲੀਆਂ, ਕਹਿੰਦੇ ਮਹਾਰਾਜ ਸਾਰਿਆਂ ਨੂੰ ਯਾਦ ਕਰ ਲਿਆ। ਕਹਿੰਦੇ ਆ ਫਿਰ ਹੁਣ ਨਿਰੰਕਾਰ ਨੂੰ ਯਾਦ ਕਰੀਏ। ਦੇਖੋ, ਇਹ ਸੁਰਤੀ ਦਾ ਵਿਸ਼ਾ ਹੈ। ਇੱਥੇ ਤੁਸੀਂ ਅੱਖਾਂ ਬੰਦ ਕਰਕੇ ਆਪਣੇ ਘਰ, ਆਪਣੇ ਬੱਚਿਆਂ ਦਾ ਚਿਹਰਾ ਵੇਖ ਸਕਦੇ ਹੋ। ਇਹ ਸੂਰਤਾਂ ਆਪਣੇ ਅੰਦਰ ਵਸੀਆਂ ਹੁੰਦੀਆਂ ਨੇ। ਆਪਣੇ ਘਰ, ਪਰਿਵਾਰ, ਬੱਚਿਆਂ ਨੂੰ ਯਾਦ ਕਰਨਾ, ਇੱਥੇ ਬੈਠਿਆਂ ਵਿਦੇਸ਼ ਵਿੱਚ ਬੱਚਿਆਂ ਨੂੰ ਯਾਦ ਕਰ ਸਕਦੇ ਹੋ। ਇੱਥੇ ਬੈਠਿਆਂ ਆਪਣਾ ਘਰ, ਪਿੰਡ, ਪਰਿਵਾਰ, ਆਪਣਾ ਕਮਰਾ, ਇੱਥੇ ਬੈਠਿਆਂ ਅੱਖਾਂ ਧਿਆਨ ਨਾਲ ਵੇਖ ਲਓ, ਤੁਹਾਨੂੰ ਆਪਣਾ ਸਾਰਾ ਪਿੰਡ ਚੇਤੇ ਆ ਜਾਏਗਾ। ਪਾਤਸ਼ਾਹ ਨੇ ਕਿਹਾ, ਵੇਖ ਲੈ ਇੱਕ ਵਾਰ ਤਲਵੰਡੀ, ਵੇਖ ਲੈ ਆਪਣਾ ਘਰ, ਪਰਿਵਾਰ, ਬੱਚੇ, ਸਭ ਕੁਝ ਇੱਕ ਵਾਰ ਧਿਆਨ ਨਾਲ ਵੇਖ। ਮਰਦਾਨੇ ਨੇ ਧਿਆਨ ਜੋੜਿਆ, ਸਭ ਕੁਝ ਵੇਖ ਲਿਆ। ਕਹਿੰਦੇ ਮਹਾਰਾਜ ਸਭ ਨੂੰ ਯਾਦ ਕਰ ਲਿਆ। ਕਹਿੰਦੇ ਆ ਫਿਰ ਹੁਣ ਨਿਰੰਕਾਰ ਨੂੰ ਯਾਦ ਕਰੀਏ। ਜੱਗ ਨੂੰ ਯਾਦ ਕਰ ਲਿਆ, ਆਜਾ ਹੁਣ ਅੰਤ ਵੇਲੇ ਰੱਬ ਨੂੰ ਯਾਦ ਕਰੀਏ। ਪਰਿਵਾਰ ਨੂੰ ਯਾਦ ਕਰ ਲਿਆ, ਅੰਤ ਵੇਲੇ ਹੁਣ ਕਰਤਾਰ ਨੂੰ ਯਾਦ ਕਰੀਏ। ਹਜ਼ੂਰ ਨੇ ਕਿਹਾ, ਹੁਣ ਆਪਣੀ ਸੁਰਤ ਟਿਕਾ, ਤੇਰਾ ਸਵਾਸ ਅੰਤਮ ਸਵਾਸ ਨੇੜੇ ਨੇ, ਹੁਣ ਧਿਆਨ ਟਿਕਾ ਕੇ ਸਾਡੇ ਨਾਲ ਬੋਲ, ਇੱਕ ਓੰਕਾਰ ਸਤਿਨਾਮ। ਮਰਦਾਨਾ ਫਿਰ ਮਗਰ ਮਗਰ ਬੋਲਿਆ, ਇੱਕ ਓੰਕਾਰ ਸਤਿਨਾਮ। ਇੱਕ ਵਾਰ ਸਾਰੇ ਸੁਰਤ ਟਿਕਾਓ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਜਪੋ। ਇੱਕ ਓੰਕਾਰ ਸਤਿਨਾਮ, ਇੱਕ ਓੰ, ਜਪੋ। ਇੱਕ ਓੰਕਾਰ ਸਤਿਨਾਮ, ਇੱਕ ਓੰ। ਸਾਰੇ ਜਪੋ, ਤੁਹਾਡੀ ਆਵਾਜ਼ ਪੱਖਿਆਂ ਨਾਲੋਂ ਤਾਂ ਉੱਚੀ ਹੋਣੀ ਚਾਹੀਦੀ। ਦੇਖੋ, ਆਪਾਂ ਜਿੱਦਾਂ ਦੇ ਫੰਕਸ਼ਨ ਤੇ ਆਈਏ, ਉਸ ਤਰ੍ਹਾਂ ਦੀ ਸੁਰਤ ਟਿਕਾਈ ਦੀ। ਆਪਣਾ ਧਿਆਨ ਟਿਕਾਓ ਸਾਰੇ। ਚਾਹ ਪਾਣੀ ਤੁਸੀਂ ਪੀਤਾ ਹੋਇਆ, ਪੱਖਿਆਂ ਨਾਲੋਂ ਉੱਚੀ ਆਵਾਜ਼ ਕੱਢੋ, ਅੱਖਾਂ ਬੰਦ ਕਰ। ਇੱਕ ਓੰਕਾਰ ਸਤਿਨਾਮ, ਇੱਕ ਓੰ, ਇੱਕ ਓੰਕਾਰ ਸਤਿਨਾਮ, ਇੱਕ ਓੰ, ਗੱਜ ਕੇ। ਇੱਕ ਓੰਕਾਰ ਸਤਿਨਾਮ, ਇੱਕ ਓੰ, ਇੱਕ ਓੰਕਾਰ ਸਤਿਨਾਮ, ਇੱਕ ਓੰ, ਇੱਕ ਓੰਕਾਰ ਸਤਿਨਾਮ, ਇੱਕ ਓੰ ਸਤਿਨਾਮ। ਆਖੋ ਸਤਿਨਾਮ ਸ੍ਰੀ। ਹਜ਼ੂਰ ਨੇ ਪੁੱਛਿਆ, ਮਰਦਾਨੇ, ਕਿੰਨੇ ਸਵਾਸ ਰਹਿ ਗਏ? ਉਹਦੀ ਸੁਰਤ ਟਿਕੀ ਹੋਈ ਸੀ। ਉਹਨੇ ਕਿਹਾ, ਮਹਾਰਾਜ, 9 ਸਵਾਸ ਰਹਿ ਗਏ। ਕਹਿੰਦੇ, ਜਪੀ ਚੱਲ। 9 ਸਵਾਸ ਮਹਾਰਾਜ ਨੇ ਆਪ ਜਪਾਏ ਫਿਰ ਉਹਦੇ। ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ ਸਤਿਨਾਮ। ਜਦੋਂ 9 ਸਵਾਸ ਪੂਰੇ ਹੋਏ ਨਾ, ਐਦਾਂ ਸਰੀਰ ਡਿੱਗ ਪਿਆ ਜਿਵੇਂ ਰੇਤ ਦੀ ਕੰਧ ਡਿੱਗਦੀ।
ਸਰੀਰ ਏਦਾਂ ਡਿੱਗ ਪਿਆ ਜਿਵੇਂ ਰੇਤ ਦੀ ਕੰਧ ਡਿੱਗਦੀ ਹੈ। ਬਸ ਸਰੀਰ ਚੋਂ ਆਤਮਾ ਨਿਕਲਣ ਦੀ ਦੇਰ ਸੀ, ਸਰੀਰ 'ਚ ਰਹਿੰਦਾ ਨਹੀਂ ਕੋਈ। ਦੇਖੋ ਸਾਧ ਸੰਗਤ, ਕੋਈ ਉਹ ਸਰੀਰ ਹੈ ਜਿਹੜਾ ਆਪਣੇ ਭਾਰ ਬੈਠਾ, ਹੁਣ ਆਪਾਂ ਬੈਠੇ ਹਾਂ, ਜੇ ਇਹਦੇ ਵਿੱਚੋਂ ਆਤਮਾ ਨਿਕਲ ਜਾਏ ਇਹਨੇ ਨਾਲ ਹੀ ਡਿੱਗ। ਸਿਰਫ ਇੱਕ ਸਵਾਸਾਂ ਦੀ ਕੰਧ ਰੱਬ ਨੇ ਅੰਦਰ ਰੱਖੀ ਹੈ, ਉਹਦੇ ਆਸਰੇ ਖੜਾ ਹੈ। ਕੰਧ ਸਮਝ, ਜਿਵੇਂ ਕੰਧ ਦਾ ਸਹਾਰਾ ਲੈ ਕੇ ਕੋਈ ਚੀਜ਼ ਬਹਿ ਜਾਵੇ ਬੰਦਾ, ਏਦਾਂ ਸਰੀਰ ਦੇ ਅੰਦਰ ਸਵਾਸਾਂ ਦੀ ਕੰਧ ਹੈ, ਜਦੋਂ ਉਹ ਰੱਬ ਖਿੱਚ ਲੈਂਦਾ ਸਰੀਰ ਡਿੱਗ ਪੈਂਦਾ। ਇਹਨੂੰ ਮਹਾਰਾਜ ਕਹਿੰਦੇ ਜਲ ਕੀ ਭੀਤ ਪਵਨ ਕਾ ਥੰਬਾ। ਰੱਬ ਨੇ ਸਹਾਰਾ ਦਿੱਤਾ ਹੋਇਆ ਸਵਾਸਾਂ ਦਾ, ਜਲ ਦੀ ਬਣਾਈ ਹੋਈ ਪੂਰੀ ਕੰਧ, 70% ਪਾਣੀ ਹੈ ਸਰੀਰ 'ਚ। ਪੜੋ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੇ ਵਿਚਾਰਾ। ਹੱਡ ਮਾਸ ਤੇ ਨਾੜੀਆਂ ਦਾ ਬਣਾ ਕੇ ਸਰੀਰ, ਇਹਦੇ ਵਿੱਚ ਰੱਬ ਨੇ ਇੱਕ ਪੰਛੀ ਰੱਖਤਾ ਆਤਮਾ। ਹੁਣ ਉਹ ਜਿੰਨੀ ਦੇਰ ਆਤਮਾ ਸਰੀਰ 'ਚ ਹੈ, ਸਰੀਰ ਦੁੱਖ ਭੋਗੀ ਜਾਂਦਾ, ਸੁੱਖ ਭੋਗੀ ਜਾਂਦਾ। ਜਦੋਂ ਆਤਮਾ ਸਰੀਰ 'ਚੋਂ ਨਿਕਲ ਜਾਏ, ਨਾ ਇਹਨੂੰ ਕੋਈ ਦੁੱਖ ਨਾ ਇਹਨੂੰ ਕੋਈ ਸੁੱਖ। ਆ ਸਰੀਰ ਨੂੰ ਦੁੱਖ ਸੁੱਖ ਕਿੰਨੀ ਦੇਰ ਹੈ? ਜਿੰਨੀ ਦੇਰ ਆਤਮਾ ਹੈ। ਆਤਮਾ ਸਰੀਰ ਤੋਂ ਨਿਕਲ ਜਾਏ ਇਹਨੂੰ ਕੋਈ ਦੁੱਖ ਨਹੀਂ, ਭਾਵੇਂ ਥੱਲੇ ਲਟਾ ਦਿਓ, ਭਾਵੇਂ ਬੈੱਡ ਤੇ ਪਾ ਦਿਓ, ਇਹਨੂੰ ਕੋਈ ਦੁੱਖ ਨਹੀਂ। ਆਤਮਾ ਸਰੀਰ ਚੋਂ ਨਿਕਲ ਜਾਏ, ਉਹਦੇ ਕੋਲ ਬਾਜੇ ਵੱਜੀ ਜਾਣ, ਉਹਨੂੰ ਕੋਈ ਸੁੱਖ ਨਹੀਂ ਹੋ ਰਿਹਾ। ਇਹਨੂੰ ਮਹਾਰਾਜ ਕਹਿੰਦੇ ਭਾਈ ਵਿੱਚ ਪੰਖੀ ਰੱਬ ਨੇ ਰੱਖਿਆ, ਪਰ ਤੂੰ ਇਹ ਗੱਲ ਯਾਦ ਰੱਖ ਕਿ ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੇ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ। ਰੱਖੋ ਕੰਧੋ ਸਾਰੋ ਨੀਵਾ, 3.5 ਹੱਥ ਤੇਰੀ ਸੀਮਾ। ਧਰਤੀ ਬੰਦੇ ਦੀ 3.5 ਹੱਥ ਹੈ ਜਿੱਥੇ ਸੰਸਕਾਰ ਕਰਨਾ, ਬਾਕੀ ਨਹੀਂ ਜਗ੍ਹਾ। 3.5 ਹੱਥ ਜਗ੍ਹਾ ਚਾਹੀਦੀ ਬਸ ਇਹਨੂੰ ਅੰਤ ਵੇਲੇ ਸੰਸਕਾਰ ਕਰਨ ਵਾਸਤੇ। ਅਦਰਵਾਈਜ਼ ਜਿੰਨਾ ਮਰਜ਼ੀ ਮਹਿਲ ਮਾੜੀਆਂ ਕਾਰਾਂ ਕੋਠੀਆਂ ਜ਼ਮੀਨ ਜਾਇਦਾਦ ਹੋਵੇ, ਇਹਦੀ ਨਹੀਂ ਹੈ। ਇਹ ਉਨੀ ਦੇਰ ਹੈ ਸਰੀਰ ਦੇ ਸੁੱਖ ਦੁੱਖ ਜਿੰਨੀ ਦੇਰ ਆਤਮਾ ਵਿੱਚ ਹੈ। ਆਤਮਾ ਨਿਕਲ ਜੇ ਤਾਂ ਕੁਝ ਵੀ ਨਹੀਂ ਹੈ। ਜਿੰਨੀ ਦੇਰ ਸਰੀਰ 'ਚ ਆਤਮਾ, ਉਨੀ ਦੇਰ ਤੁਹਾਡਾ ਅਕਾਊਂਟ ਚੱਲਦਾ ਬੈਂਕ 'ਚ, ਪੈਸੇ ਕਢਾ ਸਕਦੇ ਹੋ, ਪੈਸੇ ਜਮ੍ਹਾਂ ਕਰਾ ਸਕਦੇ ਹੋ। ਜਦੋਂ ਆਤਮਾ ਨਿਕਲ ਜਾਏ ਉਹ ਵੀ ਸਾਡਾ ਕੁਛ ਨਹੀਂ।
ਮੈਂ ਕਈ ਵਾਰ ਬੇਨਤੀ live ਤੋਂ ਵੀ ਕਹਿੰਦਾ ਹੁੰਦਾ, ਜਦੋਂ ਤੁਸੀਂ ਬੈਂਕ ਵਿੱਚ ਅਕਾਊਂਟ ਖੁਲਾਉਂਦੇ ਹੋ ਨਾ, ਹਰ ਬੰਦੇ ਦਾ ਅਕਾਊਂਟ ਹੈ, ਅਕਾਊਂਟ ਖੋਲ੍ਹਿਆ ਜਾਂਦਾ, ਉਹਦੇ ਵਿੱਚ ਪੈਸੇ ਜਮ੍ਹਾਂ ਕਰਨੇ ਨੇ, ਕੱਢਣੇ ਨੇ। ਅੱਛਾ, ਉਹ ਫਾਰਮ ਭਰਨ ਲੱਗਿਆਂ ਇੱਕ ਕਾਲਮ ਆਉਂਦਾ ਹੈ, ਬੈਂਕ ਦਾ ਮੈਨੇਜਰ ਤੁਹਾਨੂੰ ਪੁੱਛਦਾ ਕਿ ਇੱਥੇ ਕੀ ਲਿਖਣਾ ਜੀ, ਤੁਹਾਤੋਂ ਪੁੱਛ ਕੇ ਲਿਖਦਾ। ਉਹ ਕਾਲਮ ਤੇ ਪਤਾ ਕੀ ਲਿਖਿਆ ਹੁੰਦਾ ਹੈ? ਨੋਮਨੀ। ਤੁਸੀਂ ਪੁੱਛ ਸਕਦੇ ਹੋ, What is the nominee? ਇਹ ਕੀ ਹੈ? ਉਹ ਕਹੇਗਾ, ਸਰਦਾਰ ਜੀ, ਇਹ ਤਾਂ ਭਰਿਆ ਵੇ ਜਿੰਨੀ ਦੇਰ ਤੁਸੀਂ ਠੀਕ ਹੈ ਤੁਹਾਡੇ ਪੈਸੇ ਨੇ, ਜੇ ਤੁਹਾਨੂੰ ਕੁਝ ਹੋ ਜਾਏ ਬਾਅਦ ਚ ਕਿਹਨੂੰ ਦੇਣੇ ਨੇ? ਇਹਦਾ ਮਤਲਬ ਜਿੰਨੀ ਦੇਰ ਸਰੀਰ ਹੈ, ਸਰੀਰ ਵਿੱਚ ਆਤਮਾ ਹੈ, ਉਨੀ ਦੇਰ ਸਰੀਰ ਦਾ ਸਭ ਕੁਝ ਹੈ। ਜਦੋਂ ਆਤਮਾ ਨਾ ਰਹੇ ਫਿਰ ਸਰੀਰ ਦਾ ਕੁਝ ਨਹੀਂ। ਉਹਨੂੰ ਮਹਾਰਾਜ ਨੇ ਪੰਖੀ ਕਿਹਾ। ਪੜ੍ਹੋ।
ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੈ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਮਾ।
ਭਾਈ ਮਰਦਾਨਾ ਜੀ ਦਾ ਸਰੀਰ ਏਦਾਂ ਡਿੱਗ ਪਿਆ ਜਦੋਂ ਸਵਾਸ ਪੂਰੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹੱਥਾਂ 'ਚ ਸੰਭਾਲਿਆ, ਸਿਰ ਦਾ ਦਮੱਲਾ ਢਿੱਲਾ ਪੈ ਗਿਆ। ਪਾਤਸ਼ਾਹ ਨੇ ਆਪ ਆਪਣੇ ਹੱਥੀਂ ਉਹ ਪਰਨਾ ਬੰਨ੍ਹਿਆ। ਉਸੇ ਜਗ੍ਹਾ ਤੇ ਲੋਕ ਇਕੱਠੇ ਹੋ ਗਏ। ਹਜ਼ੂਰ ਨੇ ਉੱਥੇ ਜਗ੍ਹਾ ਖੁਦਵਾਈ, ਇੱਕ ਕਬਰ ਬਣਾ ਕੇ ਉਹਦੇ ਵਿੱਚ ਸਰੀਰ ਆਪਣੇ ਹੱਥੀਂ ਦਫਨ ਕੀਤਾ। ਭਾਈ ਮਰਦਾਨੇ ਦੀ ਕੱਲੀ ਰਬਾਬ ਰਹਿ ਗਈ। ਮੇਰਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮਰਦਾਨੇ ਨੂੰ ਖੁਰਮ ਦੀ ਧਰਤੀ ਤੇ ਸਰੀਰ ਦਫਨ ਕਰਕੇ ਰਬਾਬ ਗੁਰੂ ਨਾਨਕ ਸਾਹਿਬ ਨੇ ਮੋਢੇ ਚੁੱਕੀ ਤੇ ਆਪ ਤੁਰ ਪਏ ਪਿੰਡ ਵੱਲ ਨੂੰ ਤਲਵੰਡੀ। ਉੱਥੋਂ ਘੱਟੋ ਘੱਟ 200-300 ਮੀਲ ਦੀ ਵਿੱਥ ਹੈ। ਚਲਦਿਆਂ ਚਲਦਿਆਂ ਹਜ਼ੂਰ ਤਲਵੰਡੀ ਪਹੁੰਚ ਗਏ। ਜਦੋਂ ਪਿੰਡ ਪਹੁੰਚੇ, ਸਿੱਧੇ ਮਹਾਰਾਜ ਭਾਈ ਮਰਦਾਨੇ ਦੇ ਘਰ ਗਏ। ਮਰਦਾਨੇ ਦੇ ਦੋਵੇਂ ਪੁੱਤਰ, ਉਹਦਾ ਪਰਿਵਾਰ, ਉਹਦੀਆਂ ਧੀਆਂ, ਉਹਦੇ ਭਰਾ ਇਕੱਠੇ ਹੋ ਗਏ। ਹੱਥ ਜੋੜ ਕੇ ਕਿਹਾ, ਗੁਰੂ ਨਾਨਕ ਸਾਹਿਬ, ਭਾਈ ਮਰਦਾਨਾ ਨਹੀਂ ਆਏ? ਬੱਚੇ ਪੁੱਛਦੇ ਨੇ, ਸਾਡਾ ਪਿਓ, ਪਿਤਾ ਜੀ ਨਹੀਂ ਆਏ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ, ਭਾਈ ਉਹਦਾ ਵਕਤ ਪੂਰਾ ਹੋ ਗਿਆ। ਉਹ ਖੁਰਮ ਦੀ ਧਰਤੀ ਉੱਤੇ ਸਰੀਰ ਦਾ ਵਕਤ ਪੂਰਾ ਹੋ ਗਿਆ, ਸਰੀਰ ਦੀ ਯਾਤਰਾ ਪੂਰੀ ਹੋ ਗਈ। ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਇੱਕ ਚੀਜ਼ ਬਚੀ ਹੈ ਜਿਹੜੀ ਮੈਂ ਖੁਰਮ ਤੋਂ ਤੁਹਾਡੇ ਘਰ ਤੱਕ ਲੈ ਕੇ ਆਇਆ, ਉਹ ਮੇਰੇ ਉਸ ਪਰਮ ਮਿੱਤਰ ਮੇਰੇ ਭਾਈ ਮਰਦਾਨੇ ਦੀ ਯਾਦਗਾਰ ਰਬਾਬ ਹੈ। ਉਹਨੂੰ ਗੁਰੂ ਨਾਨਕ ਸਾਹਿਬ ਨੇ ਸੀਨੇ ਨਾਲ ਲਾ ਕੇ ਅੱਖਾਂ ਭਰ ਲਈਆਂ। ਸਭ ਪਿੰਡ ਵਾਲੇ ਇਕੱਠੇ ਹੋ ਗਏ, ਲੋਕੀ ਵੇਖ ਰਹੇ ਸਨ। ਜਗਤ ਦਾ ਮਾਲਕ ਗੁਰੂ ਨਾਨਕ ਵੀ ਅੱਖਾਂ ਭਰ ਕੇ ਰੋ ਰਿਹਾ ਹੈ। ਪਤਾ ਕਿਉਂ? ਮਰਦਾਨੇ ਦੇ ਪ੍ਰੇਮ ਕਰਕੇ।
ਉੱਥੇ ਪਾਤਸ਼ਾਹ ਵਿਰਾਗ ਵਿੱਚ, ਭਾਈ ਮਰਦਾਨੇ ਦੇ ਪ੍ਰੇਮ ਵਿੱਚ ਯਾਦ ਕਰਕੇ ਹਜ਼ੂਰ ਪਿਆਰ ਨਾਲ ਇੱਕ ਸ਼ਬਦ ਕਹਿੰਦੇ ਨੇ ਕਿ ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹਮੀ ਵੰਜਾਂ ਡੋਮਣੀ ਰੋਆ ਝੀਣੀ ਬਾਣ। ਕਹਿੰਦੇ ਉਹ ਮੇਰਾ ਰੰਗਲਾ ਸੱਜਣ ਜੀਰਾਣ ਸੁੱਤੇ ਦਾ ਅਰਥ ਹੈ ਕਬਰ ਵਿੱਚ ਸੌਂ ਗਿਆ ਭਾਈ, ਸਰੀਰ ਦੀ ਯਾਤਰਾ ਖਤਮ ਹੋ ਗਈ। ਸਰੀਰ ਦੀ ਯਾਤਰਾ ਉੱਥੋਂ ਤੱਕ ਹੀ ਸੀ ਆਤਮਾ ਦੇ ਨਾਲ, ਆਤਮਾ ਚਲੀ ਗਈ, ਸਰੀਰ ਮੁੱਕ ਗਿਆ। ਹਮ ਵੀ ਵੰਜਾਂ ਡੋਮਣੀ ਰੋਵਾ ਝੀਣੀ ਬਾਣ। ਰੋਵਾ ਝੀਣੀ ਬਾਣ ਦਾ ਅਰਥ ਹੈ ਉਹਨੂੰ ਯਾਦ ਕਰ ਕਰਕੇ ਅੰਦਰ ਵਿਰਾਗ ਭਰਨਾ ਮਨ 'ਚ। ਇੱਕ ਹੁੰਦਾ ਬਾਹਰੋਂ, ਇੱਕ ਹੁੰਦਾ ਅੰਦਰ ਦਾ ਵਿਰਾਗ। ਉਹ ਉਹਦੇ ਕੀਤੇ ਹੋਏ ਕੰਮਾਂ ਨੂੰ ਚੇਤੇ ਕਰਕੇ ਉਹ ਵਿਰਾਗ ਉਹਨੂੰ ਰੋਕਿਆ ਨਹੀਂ ਜਾ ਸਕਦਾ। ਬਾਹਰੋਂ ਵਿਖਾਵਾ ਹੋ ਸਕਦਾ, ਅੰਦਰੋਂ ਕੋਈ ਵਿਖਾਵਾ ਨਹੀਂ। ਕਦੇ ਤੁਸੀਂ ਵੇਖਿਓ ਸੱਜਣੋ, ਜਿਹੜਾ ਦਿਲ ਹੈ ਨਾ ਅੰਦਰ, ਦਿਲ ਦੀ ਵੀ ਇੱਕ ਆਵਾਜ਼ ਹੈ, ਦਿਲ ਵੀ ਬੋਲਦਾ ਹੈ। ਮਨ ਤੇ ਦਿਲ 'ਚ ਫਰਕ ਹੈ। ਮਨ ਬਹੁਤ ਕੁਝ ਬੋਲਦਾ ਹੈ, ਬੋਲੀ ਜਾ ਰਿਹਾ। ਮਨ ਦੇ ਬੋਲਣ ਦੀ ਬਾਹਰ ਆਵਾਜ਼ ਨਹੀਂ ਆਉਂਦੀ। ਇਹ ਵੀ ਸੁਣਿਓ, ਜੋ ਤੁਸੀਂ ਮਨ 'ਚ ਬੋਲ ਰਹੇ ਹੋ ਨਾ, katha ਸੁਣਦਿਆਂ ਸੁਣਦਿਆਂ ਤੁਹਾਡਾ ਮਨ ਬੋਲ ਰਿਹਾ, ਗੱਲਾਂ ਕਰ ਰਿਹਾ, ਮਨ ਦੀ ਆਵਾਜ਼ ਬਾਹਰ ਨਹੀਂ ਆਏਗੀ। ਜੋ ਮਨ ਬੋਲ ਰਿਹਾ ਅੰਦਰ ਆਪੇ ਗੱਲਾਂ ਕਰ ਰਿਹਾ, ਮਨ ਦੀ ਕੋਈ ਆਵਾਜ਼ ਬਾਹਰ ਕੋਈ ਨਿਸ਼ਾਨੀ ਨਹੀਂ ਆਏਗੀ। ਪਰ ਦਿਲ ਦੀ ਆਵਾਜ਼ ਬਾਹਰ ਆਉਂਦੀ ਹੈ। ਜਦੋਂ ਦਿਲ ਬੋਲਦਾ ਹੈ, ਉਹਦੀ ਇੱਕੋ ਹੀ ਭਾਸ਼ਾ, ਇੱਕੋ ਹੀ ਲੈਂਗੁਏਜ ਹੈ, ਇੱਕੋ ਹੀ ਭਾਸ਼ਾ ਹੈ ਦਿਲ ਦੀ। ਅੱਖਾਂ ਦੇ ਅੱਥਰੂ ਦੱਸਦੇ ਨੇ ਬੰਦਾ ਦਿਲੋਂ ਬੋਲਦਾ ਹੈ। ਅੰਦਰੋਂ ਦਿਲੋਂ ਵਿਰਾਗ ਹੈ, ਤੁਹਾਡੀਆਂ ਅੱਖਾਂ 'ਚੋਂ ਆਪੇ ਹੰਝੂ ਆ ਜਾਣੇ। ਜਿਹਨੂੰ ਯਾਦ ਕਰਕੇ ਅੱਖਾਂ ਵਿੱਚ ਵਿਰਾਗ ਆ ਜਾਣ, ਸਮਝੋ ਦਿਲ ਅੰਦਰੋਂ ਬੋਲਦਾ ਹੈ। ਉਹ ਪਤਾ ਕਿਹਨੂੰ ਆਉਂਦਾ ਜਿਹਦਾ ਦਿਲ ਜੁੜਿਆ ਹੋਵੇ। ਇਹ ਦਿਲ ਦੀ ਕਹਾਣੀ ਬਹੁਤ ਵੱਡੀ ਹੈ ਸੱਜਣੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਰੱਬ ਦਿਲ ਵਿੱਚ ਰਹਿੰਦਾ ਹੈ, ਤੇ ਜਿਹਦੀ ਸਾਂਝ ਦਿਲੋਂ ਬਣੀ ਹੋਵੇ, ਦਿਲ ਦੀ ਇੱਕੋ ਭਾਸ਼ਾ ਹੈ। ਰੱਬ ਨੂੰ ਯਾਦ ਕਰਨ ਵਾਲੇ ਵੀ ਵਿਰਾਗ ਕਰਦੇ ਨੇ, ਤੇ ਜਿਹਦਾ ਬਾਹਰੀ ਤੌਰ ਤੇ ਦਿਲ ਜੁੜਿਆ ਹੋਵੇ, ਦਿਲ ਦੀ ਇੱਕੋ ਬੋਲੀ, ਅੱਖਾਂ ਦੇ ਹੰਝੂ ਦੱਸਦੇ ਨੇ ਬੰਦਾ ਦਿਲੋਂ ਜੁੜਿਆ। ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲੇ ਮੁਕੰਮਾ, ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕੰਮਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਬਾਬਾ ਬੁੱਢਾ ਸਾਹਿਬ ਦਾ ਅੰਤਮ ਵੇਲਾ ਆਇਆ ਨਾ, ਉਦਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਕਿਹਾ, ਭਾਈ ਅੱਜ ਦੀ ਰਾਤ ਸੌਂਇਓ ਨਾ ਕੋਈ, ਅੱਜ ਦੀ ਰਾਤ ਬਾਬੇ ਬੁੱਢੇ ਕੋਲ ਬੈਠੋ। ਮਹਾਰਾਜ ਕਿਉਂ? ਕਹਿੰਦੇ 125 ਸਾਲ ਦੀ ਉਮਰ ਹੋ ਗਈ ਬਾਬੇ ਬੁੱਢੇ ਦੀ। ਬਾਬੇ ਬੁੱਢੇ ਕੋਲੋਂ ਪੁੱਛੋ ਬਹਿ ਕੇ, ਬਾਬਾ ਬੁੱਢਾ ਜੀ ਸਿੱਖੀ ਕਿਵੇਂ ਕਮਾਈ ਦੀ ਹੈ, ਗੁਰੂ ਨਾਲ ਪਿਆਰ ਕਿਵੇਂ ਪਾਈਦਾ ਹੈ? ਬਾਬੇ ਬੁੱਢੇ ਕੋਲੋਂ ਸਿੱਖੋ। ਸਿੱਖ ਕੋਲ ਬੈਠੇ ਰਹੇ। ਬਾਬੇ ਬੁੱਢੇ ਦੇ ਪੈਰ ਘੁੱਟਦੇ ਨੇ, ਹੱਥ ਘੁੱਟਦੇ ਨੇ। ਸਾਰੀ ਰਾਤ ਸਿੱਖ ਬਾਬੇ ਬੁੱਢੇ ਦੇ ਆਲੇ ਦੁਆਲੇ ਬੈਠੇ ਰਹੇ। ਸਿੱਖ ਪੁੱਛਦੇ ਰਹੇ, ਬਾਬਾ ਬੁੱਢਾ ਸਾਹਿਬ ਕੋਈ ਸਿੱਖੀ ਕਮਾਉਣ ਦੀ ਜੁਗਤ ਦੱਸੋ। ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਦੀ ਸਿੱਖੀ ਕਿਵੇਂ ਕਮਾਈ ਦੀ ਹੈ, ਕੋਈ ਜੁਗਤ ਦੱਸੋ। ਬਾਬੇ ਬੁੱਢੇ ਨੇ ਇੱਕੋ ਗੱਲ ਕਹੀ, ਕਹਿੰਦੇ ਸਿੱਖੋ ਮੈਂ ਤਾਂ ਇੱਕੋ ਚੀਜ਼ ਸਿੱਖੀ ਹੈ 113 ਸਾਲਾਂ ਵਿੱਚ ਗੁਰੂ ਨਾਨਕ ਦੇ ਘਰੋਂ, ਇੱਕੋ ਹੀ ਗੱਲ ਸਿੱਖੀ ਹੈ। ਸਿੱਖਾਂ ਨੇ ਪੁੱਛਿਆ, ਬਾਬਾ ਜੀ ਉਹ ਕਿਹੜੀ? ਕਹਿੰਦੇ 113 ਸਾਲਾਂ ਵਿੱਚ ਮੈਂ ਇੱਕੋ ਹੀ ਗੱਲ ਸਿੱਖੀ ਹੈ, ਜੇ ਗੁਰੂ ਨਾਨਕ ਦੀ ਸਿੱਖੀ ਕਮਾਉਣੀ ਹੈ ਤਾਂ ਆਪਣੇ ਆਪ ਨੂੰ ਗੁਰੂ ਅੱਗੇ ਮਰ ਕੇ ਚੱਲਣਾ ਪੈਂਦਾ। ਜਿਹੜਾ ਗੁਰੂ ਅੱਗੇ ਮਰ ਨਾ ਸਕੇ ਉਹ ਗੁਰੂ ਦਾ ਨਹੀਂ ਹੋ ਸਕਦਾ। ਜਿਹੜਾ ਕਹੇ ਮੈਂ ਕੀਤਾ ਉਹ ਗੁਰੂ ਦਾ ਨਹੀਂ ਹੋ ਸਕਦਾ। ਜਿਹੜਾ ਕਹੇ ਮੈਂ ਪਾਠ ਕੀਤਾ ਉਹ ਗੁਰੂ ਦਾ ਨਹੀਂ ਹੋ ਸਕਦਾ। ਜਿਹੜਾ ਕਹੇ ਮੈਂ ਜਪ ਤਪ ਕਰਦਾ, ਮੈਂ ਦਾਨ ਕਰਦਾ, ਉਹ ਗੁਰੂ ਦਾ ਨਹੀਂ ਹੋ ਸਕਦਾ। ਇੱਕੋ ਹੀ ਸਿੱਖੀ ਦਾ ਨੁਕਤਾ ਹੈ, ਗੁਰੂ ਅੱਗੇ ਮਰ ਕੇ ਚੱਲਣਾ ਪੈਂਦਾ। ਬਾਬੇ ਬੁੱਢੇ ਨੇ ਕਿਹਾ ਮੈਂ ਇੱਕੋ ਹੀ ਗੱਲ ਸਿੱਖੀ ਹੈ, ਉਹ ਕੀ? ਕਿ ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਐ, ਤ੍ਰਿਗ ਜੀਵਨ ਸੰਸਾਰ ਤਾਕੇ ਪਾਛੈ ਜੀਵਨਾ। ਗੁਰੂ ਦੇ ਸਿੱਖ ਬੜੇ ਵਿਰਾਗ ਵਿੱਚ ਰਹੇ। ਔਰ ਜਦੋਂ ਅੰਤਮ ਵੇਲਾ ਅੰਮ੍ਰਿਤ ਵੇਲਾ ਹੋਇਆ ਨਾ, ਬਾਬੇ ਬੁੱਢੇ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਬਾਬੇ ਬੁੱਢੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਚਰਨਾਂ ਵਿੱਚ ਬੈਠਿਆ ਪਾਠ ਪੂਰਾ ਕਰਨ ਤੋਂ ਬਾਅਦ ਹੱਥ ਜੋੜ ਕੇ ਕਿਹਾ, ਗੁਰੂ ਹਰਗੋਬਿੰਦ ਸਾਹਿਬ ਜੀ ਹੁਣ ਮੇਰਾ ਸਮਾਂ ਪੂਰਾ ਹੋ ਗਿਆ, ਹੁਣ ਸਾਹ ਥੋੜੇ ਔਖੇ ਔਖੇ ਹੁੰਦੇ ਨੇ, ਪਤਾ ਨਹੀਂ ਸਵਾਸ ਕਦੋਂ ਪੂਰਾ ਹੋ ਜਾਏ। ਛੇਵੇਂ ਪਾਤਸ਼ਾਹ ਨੇ ਮੋਹਰਿਓਂ ਬਚਨ ਕਿਹਾ, ਬਾਬਾ ਬੁੱਢਾ ਸਾਹਿਬ ਤੁਸੀਂ 113 ਸਾਲ ਸਿੱਖੀ ਕਮਾਈ ਹੈ, ਕੁਝ ਤੁਹਾਡੀ ਇੱਛਾ ਹੈ ਮਨ ਦੀ ਮੰਗਣ ਦੀ, ਕੋਈ ਚੀਜ਼ ਮੰਗ ਲਓ। ਤੁਹਾਡੀ ਔਲਾਦ ਵਾਸਤੇ, ਤੁਹਾਡੇ ਪੁੱਤਾਂ ਵਾਸਤੇ, ਤੁਹਾਡੇ ਪਰਿਵਾਰ ਵਾਸਤੇ, ਤੁਹਾਡੇ ਵਾਸਤੇ ਜੇ ਕੁਝ ਮੰਗਣਾ ਚਾਹੁੰਦੇ ਹੋ ਤੇ ਮੰਗੋ। ਬਾਬੇ ਬੁੱਢੇ ਨੇ ਫਿਰ ਇੱਕ ਚੀਜ਼ ਮੰਗੀ।
ਹੱਥ ਜੋੜ ਕੇ ਕਿਹਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜੇ ਅੱਜ ਮੰਗਣ ਵਾਸਤੇ ਕਹਿੰਦੇ ਹੋ, ਅੱਜ ਜ਼ਰੂਰ ਮੰਗਾਂਗਾ। 113 ਸਾਲ ਮੈਂ ਕੁਝ ਮੰਗਿਆ ਨਹੀਂ, ਤੁਹਾਡੇ ਘਰ 'ਚ ਸੇਵਾ ਕੀਤੀ ਹੈ। ਜੇ ਅੱਜ ਮੰਗਣ ਵਾਸਤੇ ਕਹਿੰਦੇ ਹੋ, ਫਿਰ ਮੈਂ ਅੱਜ ਇੱਕ ਚੀਜ਼ ਤੁਹਾਡੇ ਤੋਂ ਮੰਗ ਲੈਂਦੇ। ਛੇਵੇਂ ਪਾਤਸ਼ਾਹ ਕਹਿੰਦੇ, ਮੰਗੋ ਕੀ ਚਾਹੀਦਾ? ਪਤਾ ਕੀ ਕਿਹਾ? ਹੱਥ ਜੋੜ ਕੇ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਕਹਿੰਦੇ ਮਹਾਰਾਜ 113 ਸਾਲ ਇਸ ਬੁੱਢੇ ਨੇ ਤੁਹਾਡੇ ਘਰ ਦੀ ਚਾਕਰੀ ਕੀਤੀ ਹੈ। 113 ਸਾਲ ਛੇ ਪਾਤਸ਼ਾਹੀਆਂ ਤੱਕ ਇਸ ਬੁੱਢੇ ਨੇ ਤੁਹਾਡੇ ਦਰ ਤੇ ਚਾਕਰੀ ਕੀਤੀ ਹੈ। ਮੈਂ ਹੁਣ ਆਖਰੀ ਸਵਾਸਾਂ ਤੇ ਆ, ਮੰਗਣ ਲੱਗਾ ਕੁਝ ਪਾਤਸ਼ਾਹ, ਇਹ ਚੀਜ਼ ਮੇਰੀ ਝੋਲੀ ਪਾ ਦਿਓ। ਪਾਤਸ਼ਾਹ ਕਹਿੰਦੇ, ਮੰਗੋ ਕੀ ਚਾਹੀਦਾ ਬਾਬਾ ਜੀ? ਬਾਬਾ ਬੁੱਢਾ ਸਾਹਿਬ ਨੇ ਕਿਹਾ, ਪਾਤਸ਼ਾਹ 113 ਸਾਲ ਤੇਰੇ ਦਰ ਦੀ ਚਾਕਰੀ ਕਰਦਿਆਂ ਪਤਾ ਨਹੀਂ ਇਸ ਬੁੱਢੇ ਤੋਂ ਕਿੰਨੀਆਂ ਕੁ ਭੁੱਲਾਂ ਹੋਈਆਂ ਹੋਣਗੀਆਂ, ਬਸ ਇੱਕੋ ਹੀ ਬਚਨ ਕਹਿ ਦਿਓ, ਆਪਣੀ ਜ਼ੁਬਾਨ ਤੋਂ ਇੱਕ ਵਾਰ ਕਹਿ ਦਿਓ, ਜਾ ਬੁੱਢਿਆ ਤੈਨੂੰ ਬਖਸ਼ਿਆ। ਕਹਿੰਦੇ ਮਹਾਰਾਜ ਇੰਨਾ ਕਹਿ ਦੇ। ਮਹਾਰਾਜ ਮੇਰੇ ਆਖਰੀ ਸਵਾਸ ਨੇ, ਇਹੀ ਮੰਗ ਰਿਹਾ ਮੈਂ, ਇੱਕ ਵਾਰ ਆਪਣੀ ਜ਼ੁਬਾਨ ਤੋਂ ਤੁਸੀਂ ਕਹਿ ਦਿਓ, ਜਾ ਬੁੱਢਿਆ ਤੈਨੂੰ ਬਖਸ਼ਿਆ। ਛੇਵੇਂ ਪਾਤਸ਼ਾਹ ਨੇ ਦੋਵੇਂ ਹੱਥ ਜੋੜ ਕੇ ਕਿਹਾ, ਧੰਨ ਬਾਬਾ ਬੁੱਢਾ, ਧੰਨ ਬਾਬੇ ਬੁੱਢੇ ਦੀ ਕਮਾਈ, ਧੰਨ ਬਾਬੇ ਬੁੱਢੇ ਦੀ ਸਿੱਖੀ। ਤੇ ਉੱਚੀ ਆਵਾਜ਼ 'ਚ ਕਿਹਾ, ਜਾ ਬੁੱਢਿਆ ਤੂੰ ਬਖਸ਼ਿਆ, ਜਾ ਬੁੱਢਿਆ ਤੈਨੂੰ ਬਖਸ਼ਿਆ। ਬਾਬਾ ਬੁੱਢਾ ਜਿਹੜਾ ਤੇਰਾ ਨਾਮ ਲਏਗਾ ਉਹਨੂੰ ਵੀ ਬਖਸ਼ਿਆ। ਸਾਧ ਸੰਗਤ, ਇੰਨੀ ਵੱਡੀ ਬਖਸ਼ਿਸ਼ ਗੁਰੂ ਦੇ ਘਰ ਵਿੱਚ, ਇਹ ਚੀਜ਼ਾਂ ਸਿੱਖਣ ਵਾਲੀਆਂ ਨੇ। ਆਹ ਸਬੱਬ ਮੇਰਾ ਇੱਥੇ ਆਉਣ ਦਾ katha ਤੇ ਸ਼ਾਇਦ ਇਸ ਲਈ ਬਣਿਆ ਕਿ ਉਹਨਾਂ ਨੂੰ ਮੇਰਾ ਇੰਨਾ ਸਨੇਹ ਪਿਆਰ ਸੀ, ਉਹਨੇ ਹੋਰ ਨਹੀਂ ਮੈਨੂੰ ਕਹਿਣਾ katha ਸੁਣ ਕੇ। ਇੱਕ ਦੋ ਵਾਰ ਮੈਂ ਇੱਥੇ ਘਰ ਵੀ ਆਇਆ, ਦੋ ਵਾਰ। ਕਈ ਵਾਰ ਭਾਈ ਬਲਵਿੰਦਰ ਸਿੰਘ ਬੈਠੇ ਬਬਲਾ ਜੀ, ਇਹਨਾਂ ਦੀ ਦੁਕਾਨ ਤੇ ਵੀ ਆ ਜਾਣਾ। ਇੱਕ ਵਾਰ ਦੋ ਵਾਰ ਮੈਨੂੰ ਸ਼ੁਕਰਾਂ ਵੀ ਮਿਲੇ, ਕਿਉਂਕਿ ਉੱਥੇ ਸਾਡੇ ਸਾਰੇ ਪਰਿਵਾਰ ਨੇ ਸਨੇਹ ਵਾਲੇ। ਜਦੋਂ ਮਿਲਣਾ ਉਹਨੇ ਕਹਿਣਾ, ਬਾਬਾ ਜੀ ਬਈ ਮੈਂ ਤੁਹਾਡੀ katha ਸੁਣਦਾ ਹੁੰਦਾ। ਮੈਂ ਹੀ ਚਲੋ katha ਮਹਾਰਾਜ ਦੀ, ਕਹਿੰਦੇ ਇੱਕ ਮੇਰੇ ਭੋਗ ਤੇ katha ਕਰਦੇ, ਅੰਤ ਵੇਲੇ ਨਾ ਮੇਰੇ ਭੋਗ ਤੇ ਤੂੰ ਮੇਰਾ ਸਾਰਾ ਕੁਝ ਕਰ ਦਿਓ, ਅਰਦਾਸ ਕਰਦੀ ਮੇਰੀ। ਕਈ ਵਾਰ ਤਾਂ ਇਦਾਂ ਕਹਿਣਾ ਹੁਣੇ ਅਰਦਾਸ ਕਰ ਲਓ, ਮੈਂ ਨਹੀਂ ਜੀ, ਉਹ ਅਜੇ ਜਿੰਨੀ ਉਮਰ ਪਈ ਹੈ ਉਹ ਆਪਾਂ ਭੋਗਣੀ ਹੈ। ਕਹਿੰਦੇ ਮੈਂ ਮੇਰੀ ਅਰਦਾਸ ਕਰਦੇ, ਮੇਰੇ ਭੋਗ ਤੇ ਆ ਜੇ। ਸਾਧ ਸੰਗਤ, ਜਿੱਦਣ ਮੈਨੂੰ ਦੱਸਿਆ ਪਰਸੋਂ ਚੌਥੇ ਮੈਂ ਪੈਰਿਸ ਸੀ ਫਰਾਂਸ, ਤੇ ਉੱਥੇ ਭਾਈ ਸਾਹਿਬ ਦਾ ਮੈਨੂੰ ਫੋਨ ਗਿਆ, ਕਹਿੰਦੇ ਸਰਦਾਰ ਬਖਸ਼ੀਸ਼ ਸਿੰਘ ਜੀ ਥੋੜੇ ਦਿਨ ਹੋ ਗਏ ਚੜ੍ਹਾਈ ਕਰਕੇ ਤੁਹਾਨੂੰ ਫੋਨ ਲਾ ਰਹੇ ਹਾਂ, ਤੇ ਤੁਸੀਂ ਕਦੋਂ ਆਉਣਾ? ਮੈਂ ਕੋਈ ਗੱਲ ਨਹੀਂ, ਦੱਸੋ ਭੋਗ ਕਦੋਂ ਦਾ? ਇਹ ਕਹਿੰਦੇ 27 ਤਰੀਕ ਦਾ ਰੱਖਿਆ। ਤਾਂ ਸਾਧ ਸੰਗਤ, ਪਰਸੋਂ ਸ਼ਾਮੀ ਫਿਰ ਮੈਂ ਉੱਥੋਂ ਫਲਾਈਟ ਲਈ, ਉਹ ਸਾਰਾ ਸਿਸਟਮ ਆਪੇ ਹੀ ਮਹਾਰਾਜ ਨੇ ਬਣਾਇਆ। ਅੱਜ ਦਿਨੇ ਮੈਂ ਊਨਾ ਸਾਹਿਬ ਪਹੁੰਚਣਾ ਸੀ ਬਾਬਾ ਜੀ ਕੋਲ, ਉਹਨਾਂ ਨੂੰ ਫੋਨ ਕੀਤਾ ਵੀ ਤੁਹਾਡੇ ਕੋਲ ਸ਼ਾਮ ਨੂੰ ਆਵਾਂਗੇ, ਰਾਤ ਦਾ ਉੱਥੇ ਰੱਖ ਲਾਂਗੇ। ਤਾਂ ਇੱਥੇ ਇਹ ਆਪਣੇ ਆਪ ਪਤਾ ਕਿਉਂ ਹੁੰਦਾ?
ਹੋ ਸਕਦਾ ਕਿ ਮੇਰੀ ਟਿਕਟ ਹੀ ਨਾ ਫਰਾਂਸ ਤੋਂ ਇੱਥੇ ਦੀ ਇਹ ਦਿੰਦੀ ਹੁੰਦੀ, ਹੋ ਸਕਦਾ ਇਹ ਵੀਕ ਮੇਰੀ ਉੱਥੇ ਅਜੇ ਵੀਜ਼ਾ ਸੀ ਤਾਂ ਮੇਰੀ ਉੱਥੇ ਬੁਕਿੰਗ ਇਦਾਂ ਦੀ ਹੁੰਦੀ ਕਿ ਮੈਂ ਨਾ ਉਹ ਕੈਂਸਲ ਕਰ ਸਕਦਾ। ਇਹ ਸਾਰਾ ਕੁਝ ਆਪਣੇ ਆਪ ਬਣਿਆ। ਪਤਾ ਕਿਵੇਂ? ਕਿਉਂਕਿ ਜਿਹੋ ਜਿਹੀ ਭਾਵਨਾ ਹੋਵੇ ਰੱਬ ਉਦਾਂ ਦੀ ਖੇਡ ਆਪੇ ਬਣਾ ਦਿੰਦਾ। ਉਹਦੇ ਵਿੱਚ ਇਹ ਨਹੀਂ ਕਿ ਮੈਂ ਕੋਈ ਟਿਕਟਾਂ ਕੈਂਸਲ ਕਰਾ ਕੇ ਨਵੀਆਂ ਕਰਾਈਆਂ, ਇਦਾਂ ਦਾ ਨਹੀਂ ਕੋਈ ਵੀ। ਆਪਣੇ ਆਪ ਹੀ ਉਸੇ ਤਰੀਕੇ ਨਾਲ ਸਿਸਟਮ ਰੱਬ ਨੇ ਬਣਾਤਾ। ਜਿਹੋ ਜਿਹੀ ਭਾਵਨਾ ਹੋਵੇ ਉਦਾਂ ਦੀ ਰੱਬ ਚੀਜ਼ ਬਣਾ ਦਿੰਦਾ। ਕੁਦਰਤ ਇੰਨੀ ਭੋਲੀ ਤੇ ਤਾਕਤਵਰ ਹੈ, ਜੋ ਤੁਸੀਂ ਸੋਚਣ ਲੱਗ ਜਾਓ ਉਹੀ ਕੁਝ ਹੁੰਦਾ ਤੁਹਾਡੀ ਜ਼ਿੰਦਗੀ 'ਚ। ਜੋ ਤੁਸੀਂ ਸੋਚਦੇ ਹੋ ਨਾ ਉਹ ਕੁਝ ਉਸ ਤਰ੍ਹਾਂ ਹੁੰਦਾ ਬਾਅਦ ਵਿੱਚ। ਜੋ ਸੋਚੀ ਵੀ ਸੋਚ ਲਓ ਕਿ ਮੇਰਾ ਇਸ ਤਰ੍ਹਾਂ ਹੋਣਾ ਚਾਹੀਦਾ, ਉਸੇ ਤਰ੍ਹਾਂ ਹੁੰਦਾ। ਆ ਭਾਈ ਸਰਦਾਰ ਨਿਰਮਲ ਸਿੰਘ ਜੀ ਬੈਠੇ ਮੈਨੂੰ ਅੰਦਰ ਦੱਸਦੇ, ਕਹਿੰਦੇ ਉਹਨੇ ਕਹਿਣਾ ਯਾਰ ਜਦੋਂ ਮੇਰਾ ਭੋਗ ਹੋਵੇ ਨਾ ਇਦਾਂ ਹੋਵੇ, ਇੱਥੇ ਦੁਨੀਆ ਬਿਠਾਉਣੀ ਆ, ਕੋਠੀ ਵਿੱਚ ਹੀ ਅਸੀਂ ਐਂ ਕਰਨਾ ਉਹ ਕਰਨਾ, ਉਹੀ ਸਾਰਾ ਕੁਝ ਹੋਵੇ। ਕਿਉਂਕਿ ਜੋ ਰੱਬ ਕੋਲੋਂ ਮੰਗਦੇ ਹੋ ਉਦਾਂ ਦੀ ਸਿਚੁਏਸ਼ਨ ਆਪਣੇ ਆਪ ਬਣਨੀ ਸ਼ੁਰੂ ਹੋ ਜਾਂਦੀ ਹੈ। ਪਾਤਸ਼ਾਹ ਨੇ ਕਿਹਾ ਕਿਤੇ ਰੱਬ ਕੋਲੋਂ ਨਾਮ ਵੀ ਮੰਗੋ ਭਾਈ, ਫਿਰ ਜੋ ਮੰਗ ਲਓਗੇ ਉਹ ਮਿਲਦਾ ਹੈ। ਕੱਲੇ ਦੁਨਿਆਵੀ ਪਦਾਰਥ ਨਾ ਕਦੇ ਮੰਗੋ, ਉਹ ਤੋਂ ਬਗੈਰ ਜੋ ਕੁਝ ਮੰਗਿਆ ਦੁੱਖ ਹੀ ਦੁੱਖ ਹੈ, ਜਦੋਂ ਉਹਦਾ ਨਾਮ ਮੰਗਿਆ ਫਿਰ ਸੁੱਖ ਹੀ ਸੁੱਖ ਹੈ।
ਇਹਨੂੰ ਮਹਾਰਾਜ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ।
ਮਹਾਰਾਜ ਕੀ ਮੰਗੀਏ? ਕਹਿੰਦੇ ਜ਼ਰੂਰ ਮੰਗੋ
ਕਿ ਦਿਓ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ।
ਮੈਨੂੰ ਨਾ ਕਹਿਣਾ।